ਸਤਿ ਸ਼੍ਰੀ ਅਕਾਲ ਫਰੈਂਡਸ, ਤੇ ਤੁਹਾਡਾ ਸਵਾਗਤ ਹੈ ਸਾਡੇ ਅੱਜ ਦੇ ਨਵੇਂ ਬਲੌਗ ਵਿੱਚ। ਤੇ ਅੱਜ ਦਾ ਬਲੌਗ ਸਾਡਾ ਰਹਿਣ ਵਾਲਾ ਹੈ ਬਹੁਤ ਹੀ ਸਿੰਪਲ, ਡੇਲੀ ਰੂਟੀਨ ਵਾਂਗੂ, ਕਿ ਘਰ ਦਾ ਕੀ ਕੰਮ ਕੀਤਾ, ਕੀ ਆਪਾਂ ਬਣਾਇਆ, ਕੀ ਖਾਦਾ, ਬਸ ਉਹੀ ਬਲੌਗ ਆਪਣਾ। ਬੱਚਿਆਂ ਨੇ ਅੱਜ ਕੀਤੀ ਹੋਈ ਹੈ ਸਕੂਲ ਤੋਂ ਛੁੱਟੀ, ਕਿਉਂਕਿ ਅੱਜ ਸਵੇਰੇ ਜਦੋਂ ਉੱਠਿਆ ਤੇ ਬਾਰਿਸ਼ ਹੋ ਰਹੀ ਸੀਗੀ, ਬਹੁਤ ਹਨੇਰੀ ਚੱਲ ਰਹੀ ਸੀਗੀ, ਤੇ ਫਿਰ ਉਹਦੇ ਪਾਪਾ ਹੁਣੀ ਕਹਿੰਦੇ ਵੀ ਅੱਜ ਕੋਈ ਗੱਲ ਨਹੀਂ, ਤੁਸੀਂ ਛੁੱਟੀ ਕਰਾ ਲਓ ਬੱਚਿਆਂ ਨੂੰ। ਤੇ ਬੱਚੇ ਅੱਜ ਗਏ ਨਹੀਂ, ਤੇ ਬੱਚਿਆਂ ਜਿਹਨਾਂ ਨੂੰ ਲੈ ਕੇ ਵੀ ਗਏ ਸੀ ਉਹ ਸਕੂਲੇ, ਉਹਨਾਂ ਨੂੰ ਵੀ ਬਾਰਾਂ ਵਜੇ ਅੱਜ ਛੁੱਟੀ ਹੋ ਗਈ ਸੀਗੀ। ਇਸ ਕਰਕੇ ਅੱਜ ਜਲਦੀ ਫ੍ਰੀ ਹੋ ਗਏ। ਹੁਣ ਦੇਖੋ, ਸ਼ਾਇਦ ਮੇਰੇ ਖਿਆਲ ਨਾਲ ਲੱਗਦਾ ਆ ਵੀ ਦੋ ਤਿੰਨ ਦਿਨ ਦੀ ਛੁੱਟੀ ਹੋਊਗੀ, ਕਿਉਂਕਿ ਪਾਣੀ ਬਹੁਤ ਜ਼ਿਆਦਾ ਆ ਗਿਆ ਆ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ, ਤੇ ਉਹਦਾ ਕਰਕੇ ਬੱਚਿਆਂ ਦੀ ਸੇਫਟੀ ਨੂੰ ਦੇਖਦੇ ਹੋਏ ਉਹਨਾਂ ਨੇ ਫਿਰ ਸ਼ਾਇਦ ਸ਼ਾਇਦ ਛੁੱਟੀਆਂ ਹੋਣਗੀਆਂ, ਕਹਿ ਰਹੀ ਹਾਂ ਸ਼ਾਇਦ ਹੋਣਗੀਆਂ, ਪੱਕਾ ਨਹੀਂ ਕਹਿੰਦੇ। ਤੇ ਅੱਜ ਬੱਚੇ ਗਏ ਹੋਏ ਆ ਸਾਰੇ ਜਣੇ ਘੁੰਮਣ, ਮੰਮੀ ਹੁਣਾਂ ਦੇ ਨਾਲ ਭੋਗ ਤੇ ਗਏ ਹੋਏ ਆ। ਤੇ ਚਲੋ ਦਿਖਾਉਂਦੇ ਆ ਫਿਰ ਤੁਹਾਨੂੰ ਅੱਜ ਦਾ ਰੂਟੀਨ। ਚੱਲ
चैनल ब्लॉग में हम आ, हम है ना हाइड एंड सीक खेलने थे।
ਸਿਰ ਵਾਲਾ ਸਿਰ ਵਾਲਾ ਪਹਿਲਾਂ। ਤੂੰ ਪਹਿਲਾਂ ਕਰੀਮ ਲਾਈ ਆ ਮੂੰਹ ਤੇ, ਦੱਸ ਪਹਿਲਾਂ ਮੈਨੂੰ।
नहीं, हाँ, क्रीम लाई है।
ਥੋੜਾ ਥੋੜਾ ਨੇ ਚੁੱਪ ਚੁੱਪ ਕਰਦਾ, ਚਿਪ ਚਿਪ ਕਰ ਰਿਹਾ।
थोड़ा थोड़ा।
ਤੇਰੀ ਕਰੀਮ ਕਿੱਦਾਂ ਦੀ ਆ?
अच्छी।
ਅੱਛੀ ਨਹੀਂ ਆ। ਤੂੰ ਲਿਪਸਟਿਕ ਵੀ ਲਾਈ ਆ?
नहीं, लिपस्टिक नहीं लाई मैं।
ਹਾਂ,
मैं ना चैनल वो मैं।
ਬ੍ਰਸ਼ ਕਰ ਲਿਆ?
हाँ जी।
ਟੀਥ ਦਿਖਾਓ। ਆ ਛੁੱਟੀ ਕਿਉਂ ਕੀਤੀ ਸਕੂਲੋਂ ਫਿਰ?
ਮੈਂ ਤਿੰਨ ਛੁੱਟੀਆਂ ਸੀਗੀਆਂ।
ਓਏ, ਕਿਹੜੀ ਤਿੰਨ ਛੁੱਟੀ ਸੀ ਓਏ?
ਤੇ ਤਿੰਨ ਵਨ ਵਨ ਛੁੱਟੀ।
ਹਾਂ, ਵਨ ਛੁੱਟੀ ਹੈ ਨਾ। ਕਾਹਦੇ ਕਰਕੇ ਛੁੱਟੀ ਕੀਤੀ ਆ? ਕਾਹਤੋਂ ਛੁੱਟੀ ਕੀਤੀ ਅੱਜ? ਅੱਜ ਕੀ ਆ ਭਲਾ?
ਹਾਂ,
ਅੱਜ ਕੀ ਆ?
ਸ਼ੁੱਕਰਵਾਰ।
ਅੱਜ ਸ਼ੁੱਕਰਵਾਰ ਆ? ਐਵੇਂ ਹੀ ਟਿਊਜ਼ਡੇ ਆ ਅੱਜ।
ਟਿਊਜ਼ਡੇ।
ਹਾਂ, ਬਾਹਰ ਮੀਂਹ ਪੈਂਦਾ ਨਾ, ਤਾਂ ਕਰਕੇ ਛੁੱਟੀ ਕੀਤੀ।
ਨਹੀਂ, ਬਾਰਿਸ਼।
ਬਾਰਿਸ਼, ਹਾਂ ਬਾਰਿਸ਼ ਹੋ ਰਹੀ ਹੈ ਨਾ।
ਮੈਂ ਨਹੀਂ ਕਹਿਣਾ ਬਾਰਿਸ਼ ਕਹਿਣਾ।
ਹਾਂ, ਬਾਰਿਸ਼ ਹੋ ਰਹੀ ਆ, ਰੇਨੀ ਡੇ ਹੈ ਨਾ।
ਕੱਲ ਕੱਲੂ ਵੀ ਨਹੀਂ ਕਹਿਣਾ, ਕੱਲੂ ਵੀ ਨਹੀਂ ਕਹਿਣਾ, ਮੈਂ ਬਾਰਿਸ਼ ਕਹਿਣਾ ਕੱਲ ਨੂੰ।
ਬਾਰਿਸ਼ ਕਹਿਣਾ, ਠੀਕ ਆ, ਠੀਕ ਆ। ਹੁਣ ਕੱਲ ਨੂੰ ਤਾਂ ਸਕੂਲੇ ਜਾਣਾ ਹੀ ਆ, ਕੱਲ ਨੂੰ ਤਾਂ ਸਕੂਲੇ ਜਾਣਾ ਹੀ ਆ।
ਹਾਂ,
ਅੱਜ ਛੁੱਟੀ ਕੀਤੀ ਤਾਂ ਕੱਲ ਨੂੰ ਜਾਊਂਗਾ ਨਾ ਸਕੂਲੇ, ਹੈਂ?
ਕੱਲ
ਠੀਕ ਆ। ਆ ਦੇਖੋ ਇੱਧਰ ਅੰਸ਼ੂ ਵੀ ਬੈਠਾ ਹੋਇਆ, ਅੰਸ਼ੂ ਦੇਖ ਰਿਹਾ ਆਪਣੇ ਬਲੌਗ ਬੈਠਾ।
ਇਹ ਵਾਲਾ ਨਾ ਬਲੌਗ ਬਣਾਓ ਕੱਲ ਨੂੰ ਸਕੂਲੇ ਵਾਲਾ ਵਾਲਾ। ਮੈਨੂੰ ਮੈਨੂੰ
ਬਾਣੀ ਓਏ ਬਾਣੀ, ਤੂੰ ਤਿਆਰ ਹੋ ਕੇ ਆਇਆ? ਕਿੱਥੇ ਚੱਲਾਂ, ਕਿੱਥੇ ਚੱਲਾਂ ਓਏ?
ਬਾਨੀ ਆ
ਹੈਂ ਬਾਣੀ,
ਆ ਬੋਲੋ ਬੋਲੋ ਕਾਕਾ ਬੋਲੋ।
ਕਿੱਥੇ ਚੱਲਾਂ
ਓਹੋ, ਛੱਡੋ ਤਾਂ ਸਹੀ ਉਹਨੂੰ, ਕਾਕਾ ਫੜਨਾ ਉਹਨੇ।
ਓਏ? ਬਾਣੀ
ਆਏ ਆਏ, ਉਹ ਚ ਆਂਦੀ ਹੈ। ਦੰਦੀ ਵੱਢੀ, ਦੰਦੀ ਦੰਦੀ ਵੱਢੀ।
ਨੰਨੇ ਨੂੰ ਕਿ ਕਲੈਪਿੰਗ ਕਰ ਦੇ।
ਕਲੈਪਿੰਗ ਸ਼ੇਵਿੰਗ।
ਹੈਲੋ ਕਰਕੇ, ਹੈਲੋ ਕਰਕੇ ਦੇਖ।
ਹੈਲੋ ਹੈਲੋ ਕਰ ਲੋ, ਹੈਲੋ ਕਰ ਲੈ। ਨਹੀਂ ਕਰਨੀ, ਨਹੀਂ ਕਰਨੀ, ਕਰ ਲੋ, ਕਰ ਲੋ ਹੈਲੋ।
ਹੂੰ ਕਹਿੰਦੀ ਨਹੀਂ ਕਰਨੀ ਨਾ। ਕਿੱਥੇ ਚੱਲੀ ਇਹਨੂੰ ਪੁੱਛ।
ਮਨੀ ਕਿੱਥੇ ਚੱਲਾ, ਕਿੱਥੇ ਚੱਲਾ? ਕਿ ਨਾਨੀ ਤਲੇ, ਨਾਨੀ ਤਲੇ।
ਹੈਲੋ ਗਾਇਸ, ਤੇ ਫੈਮਿਲੀ ਸਾਰੀ ਚਲੇ ਗਈ ਆ ਭੋਗ ਤੇ। ਅੱਜ ਮਾਸੀ ਦਾ ਭੋਗ ਸੀਗਾ, ਉਹਨਾਂ ਦੀ ਡੈਥ ਹੋ ਗਈ ਸੀਗੀ ਪਿਛਲੇ ਕੁਝ ਦਿਨ ਪਹਿਲਾਂ, ਤੇ ਸਾਰੀ ਫੈਮਿਲੀ ਗਈ ਹੋਈ ਅੱਜ ਭੋਗ ਤੇ। ਤੇ ਇੱਧਰ ਮੈਂ ਫਿਰ ਕਿਚਨ 'ਚ ਭਾਂਡੇ ਭੁੰਡੇ ਧੋ ਕੇ ਆ ਕੇ ਬੈਠ ਗਈ ਸੀਗੀ, ਤੇ ਦੀਦੀ ਆ ਗਏ ਸੀਗੇ ਕੰਮ ਕਰਨ ਝਾੜੂ ਪੋਚੇ ਦਾ। ਤੇ ਚਲੋ ਦਿਖਾਉਂਦੇ ਅੱਗੇ ਕੀ ਕੀ ਹੁੰਦਾ। ਦੀਦੀ ਲੱਗੇ ਹੋਏ ਸੀ ਇੱਧਰ, ਚਲੋ ਦੀਦੀ ਲੱਗੇ ਹੋਏ ਸੀ ਅੰਦਰ ਪੋਚੇ ਲਗਾਉਣ, ਤੇ ਮੈਂ ਆ ਗਈ ਸੀਗੀ ਕਿਚਨ ਦੇ ਵਿੱਚ। ਮੈਂ ਲੱਗੀ ਆ ਪਨੀਰ ਦੀ ਭੁਰਜੀ ਬਣਾਉਣ, ਕਿਉਂਕਿ ਲੰਚ ਟਾਈਮ ਹੋ ਗਿਆ ਸੀਗਾ। ਮੈਂ ਇੱਕ ਕੱਟ ਲਿਆ ਪਿਆਜ਼, ਟਮਾਟਰ ਤੇ ਤਿੰਨ ਚਾਰ ਹਰੀਆਂ ਮਿਰਚਾਂ ਕੱਟ ਲਈਆਂ। ਮੈਂ ਧਰਤਾ ਫਰਾਈ ਪੈਨ ਹੁਣ ਮੈਂ ਲੱਗੀ ਆ ਪਨੀਰ ਦੀ ਭੁਰਜੀ ਬਣਾਉਣ। ਪਹਿਲਾਂ ਮੈਂ ਥੋੜ੍ਹਾ ਜਿਹਾ ਪਾਇਆ ਤੇਲ ਸਰੋਂ ਦਾ, ਫਿਰ ਪਾਵਾਂਗੀ ਜੀਰਾ। ਤੇਲ ਹੋ ਗਿਆ ਸੀਗਾ ਗਰਮ, ਤੇ ਹੁਣ ਮੈਂ ਲੱਗੀ ਹਾਂ ਥੋੜ੍ਹਾ ਜਿਹਾ ਜੀਰਾ ਪਾਉਣ, ਯਾਨੀ ਕਿ ਅੱਧਾ ਕੁ ਚਮਚਾ ਜੀਰਾ। ਮੈਂ ਜ਼ਿਆਦਾ ਸਾੜਨਾ ਨਹੀਂ ਹੈਗਾ, ਥੋੜ੍ਹਾ ਜਿਹਾ ਪਕਾਉਣਾ ਹੈ। ਕੱਟੇ ਹੋਏ ਪਿਆਜ਼ ਮੈਂ ਪਾ ਦਿੱਤੇ ਸੀਗੇ, ਤੇ ਨਾਲ ਜਿਹੜੀਆਂ ਹਰੀਆਂ ਮਿਰਚਾਂ ਦੋ ਤਿੰਨ ਕੱਟੀਆਂ ਸੀਗੀਆਂ ਉਹ ਪਾਤੀਆਂ। ਪਹਿਲਾਂ ਮੈਂ ਇਹਨਾਂ ਨੂੰ ਭੁੰਨ ਲਵਾਂਗੀ ਚੰਗੀ ਤਰ੍ਹਾਂ।
ਫਿਰ ਪਾਵਾਂਗੇ ਟਮਾਟਰ। ਹਲਕਾ ਜਿਹਾ ਭੁੱਜ ਜਾਂਦਾ ਹੈ ਪਿਆਜ਼ ਤਾਂ ਫਿਰ ਮੈਂ ਪਾਵਾਂਗੀ ਸਾਰੇ ਮਸਾਲੇ ਇਹਦੇ ਵਿੱਚ। ਪਿਆਜ਼ ਹੋ ਗਏ ਸੀ ਆਪਣੇ ਥੋੜ੍ਹੇ ਥੋੜ੍ਹੇ ਬਰਾਊਨ ਤੇ ਹੁਣ ਮੈਂ ਲੱਗੀ ਹਾਂ ਵਿੱਚ ਪਾਉਣ ਟਮਾਟਰ। ਤੇ ਮਿੰਟੋ ਮਿੰਟ ਤਿਆਰ ਕਰ ਲਾਂਗੇ ਆਪਾਂ paneer ਦੀ ਭੁਰਜੀ। ਪਾਉਣ ਲੱਗੀ ਹਾਂ ਮੈਂ ਨਮਕ, ਹਲਕੀ ਜਿਹੀ ਪਾਤੀ ਮੈਂ ਲਾਲ ਮਿਰਚ ਤੇ ਥੋੜ੍ਹੀ ਜਿਹੀ ਹਲਦੀ ਪਾਈ ਹੈ, ਕਿਉਂਕਿ ਆਪਾਂ ਹਰੀ ਮਿਰਚ ਵੀ ਪਾਈ ਸੀਗੀ। ਪਨੀਰ ਦੇ ਮੈਂ ਕੱਟ ਲਏ ਸੀ ਕਿਊਬ, ਕਿਉਂਕਿ ਭੁਰਜੀ ਤਾਂ ਬਣਾਉਣ ਲੱਗੇ ਹਾਂ ਬਟ ਮੈਂ ਚੂਰਾ ਕਰਕੇ ਨਹੀਂ ਪਾਵਾਂਗੀ ਪਨੀਰ ਨੂੰ, ਹਲਕੇ ਹਲਕੇ ਛੋਟੇ ਛੋਟੇ ਪੀਸ ਬਣਾ ਲਏ ਉਹਦੇ। ਤਾਂ ਤੁੜਕਾ ਗਿਆ ਸੀ ਆਪਣਾ ਭੁੱਜ। ਮੈਂ ਹਲਕਾ ਜਿਹਾ ਪਾਣੀ ਪਾ ਕੇ ਨਾ ਤੁੜਕੇ ਨੂੰ ਉਹ ਕਰ ਲਿਆ ਸੀਗਾ, ਤਾਂ ਥੋੜ੍ਹਾ ਜਿਹਾ ਜਲਦੀ ਗਲ ਜੂਗਾ ਟਮਾਟਰ ਵਗੈਰਾ। ਬਸ ਹੁਣ ਮੈਂ ਲੱਗੀ ਹਾਂ ਵਿੱਚ ਪਨੀਰ ਪਾਉਣ। ਹਲਕਾ ਜਿਹਾ ਪੱਕਣ ਦੇਵਾਂਗੇ ਹੁਣ। ਇੱਕ ਪਾਸੇ ਬਣ ਰਿਹਾ ਸੀ ਪਨੀਰ ਤੇ ਦੂਜੇ ਪਾਸੇ ਮੈਂ ਧਰ ਲਈ ਸੀ ਚਾਹ, ਕਿਉਂਕਿ ਸਕੂਲ ਤੋਂ ਵੀ ਆਉਣ ਦਾ ਟਾਈਮ ਹੋ ਗਿਆ ਸੀਗਾ ਮੇਰੇ ਹਸਬੈਂਡ ਉਹਨਾਂ ਦਾ, ਤੇ ਚਾਹ ਵੀ ਮੈਂ ਕਿਹਾ ਧਰ ਹੀ ਲੈਂਦੀ ਹਾਂ। ਭੁਰਜੀ ਹੋ ਗਈ ਸੀਗੀ ਰੈਡੀ ਆਪਣੀ ਬਣ ਕੇ, ਤੇ ਇੱਧਰ ਚਾਹ ਵੀ ਬਣ ਚੱਲੀ ਆ। ਤੇ ਹਾਂਜੀ ਗਾਇਜ਼, ਮੈਂ ਹੁਣ ਆ ਗਈ ਸੀਗੀ ਕਿਚਨ ਚੋਂ ਬਾਹਰ ਤੇ ਆ ਗਈ ਸੀ ਕਮਰੇ 'ਚ, ਪੈ ਗਈ ਸੀਗੀ ਲੰਮੇ ਆ ਕੇ। ਗਰਮੀ ਬਹੁਤ ਲੱਗਣ ਲੱਗ ਗਈ ਸੀ, ਇਸ ਲਈ ਮੈਂ ਕਰ ਲਿਆ ਏ ਸੀ ਔਨ। ਵੈਸੇ ਤਾਂ ਬਾਹਰ ਮੌਸਮ ਕਾਫੀ ਠੰਡਾ ਆ, ਪਰ ਹੁਣ ਥੋੜ੍ਹੀ ਜਿਹੀ ਬਾਰਿਸ਼ ਰੁਕੀ ਹੈ ਨਾ, ਤੇ ਉਹਦਾ ਕਰਕੇ ਹੁਮਸ ਜਿਹੀ ਹੋ ਗਈ ਹੈ ਫਿਰ ਦੁਬਾਰਾ ਤੋਂ, ਤੇ ਬਹੁਤ ਲੱਗ ਰਹੀ ਹੈ ਗਰਮੀ। ਮੈਂ ਕਰ ਲਿਆ ਸੀ ਔਨ ਤੇ ਥੋੜ੍ਹੀ ਦੇਰ ਹੁਣ ਰੈਸਟ ਕਰਾਂਗੀ। ਚਾਹ ਵੀ ਬਣ ਗਈ ਆਪਣੀ, ਸਬਜ਼ੀ ਵੀ ਬਣ ਗਈ ਆਪਣੀ, ਰੋਟੀ ਬਣੀ ਪਈ ਆ। ਜਦੋਂ ਆਉਣਗੇ ਤਾਂ ਫਿਰ ਉਦੋਂ ਉਹਨਾਂ ਨੂੰ ਦੇਵਾਂਗੇ ਰੋਟੀ ਤੇ ਚਾਹ ਪੀਵਾਂਗੇ। ਚਲੋ ਠੀਕ ਆ, ਓਕੇ, ਬਾਏ ਬਾਏ।